ਆ ਵੇਖ ਲੋ ਦੋਸਤੋ, ਆ ਡੌਗ ਆ ਬੜਾ ਹੀ ਵਫਾਦਾਰ ਜਾਨਵਰ ਆ। ਇਹ ਦੇਖ ਲਓ, ਇਹ ਲਫੰਡਰ ਕੁੱਤੇ ਕਹਿੰਦੇ ਇਹਨਾਂ ਨੂੰ, ਪਰ ਇਹਨਾਂ ਨੇ ਸਾਡੇ ਨਾਲ ਹੀ ਰਹਿਣਾ। ਦੇਖ ਲਾ, ਜਿੱਥੇ ਮਰਜ਼ੀ ਅਸੀਂ ਖੇਤ 'ਤੇ ਜਾਈਏ, ਇਹ ਨਾਲ ਹੀ ਰਹਿੰਦੇ ਨੇ। ਇਹਦੇ ਦੋ ਬੱਚੇ ਨੇ। ਇਹ ਫੀਮੇਲ ਡੌਗ ਆ। ਆ ਵੇਖੋ, ਬਹੁਤ ਹੀ ਸਿਆਣਾ। ਫੋਟੋ ਖਿੱਚਣ ਡਈ ਹੈ ਤੇਰੀ। ਆ ਤੇਰੀਆਂ ਬਿੱਲੀਆਂ ਬਿੱਲੀਆਂ ਅੱਖਾਂ ਆ ਗਈਆਂ ਉਹਦੇ 'ਚ। ਆ ਵੇ, ਤੇਰੀ ਬਿੱਲੀਆਂ ਅੱਖਾਂ ਆ ਗਈਆਂ ਇਹਦੇ 'ਚ। ਹਾਂ, ਉਹ ਨਹੀਂ ਆਪਣਾ ਬੇਲੀ ਹੈ ਦੂਜਾ, ਉਹਦੇ ਉਹ ਆ ਗਿਆ। ਚੱਲ ਆ ਵੇ, ਆ ਵੇਖ ਲਓ, ਆ ਇਹਦੇ ਦੋ ਬੱਚੇ ਆ ਤੇ ਬੜਾ ਵਫਾਦਾਰ ਜਾਨਵਰ ਹੁੰਦਾ। ਇਹਨੂੰ ਬਸ ਥੋੜਾ ਪਿਆਰ ਚਾਹੀਦਾ ਜਾਂ ਫਿਰ ਕੋਈ ਰੋਟੀ ਟੁੱਕ ਬਸ। ਹੁਣ ਮੈਂ ਇੱਥੇ ਬੈਠਾ ਤੇ ਉਰਾਂ ਜਾਣਾ ਇਹਨੇ, ਜੇ ਮੈਂ ਪਰਾਂ ਚਲਾ ਗਿਆ ਤਾਂ ਉੱਧਰ ਆ ਜਾਣਾ। ਉਹ ਆ ਗਿਆ ਆਪਣਾ ਬੇਲੀ। ਫਿਰ ਚੱਲਾਂਗੇ ਆਪਾਂ ਉੱਧਰ, ਉੱਧਰ ਚੱਲਾਂਗੇ ਨਾ, ਉੱਧਰ ਚੱਲਾਂਗੇ ਆਪਾਂ। ਉਹ ਆਣ ਡਿਆ ਸਾਡਾ ਬੇਲੀ, ਮੈਂ ਤੈਨੂੰ ਦਿਖਾ ਦੇਣਾ। ਆਹ ਵੇਖੋ, ਉਹ ਆ ਰਿਹਾ ਈ। ਤੇ ਇੱਧਰ ਵੇਲੋ ਰੇਲਵੇ ਲਾਈਨ ਆ, ਗੱਡੀ ਲੱਗੀ ਹੈ ਜੇ, ਤੁਹਾਨੂੰ ਦਿਖਾ ਦੂੰਗਾ। ਥੋੜ੍ਹੀ ਜਿਹੀ ਮੈਂ ਵੀਡੀਓ ਬਣਾਈ ਸੀ ਉਹਦੀ। ਤੇ ਇਹਨਾਂ ਨੇ ਸਾਡੇ ਨਾਲ ਹੀ ਜਾਣਾ। ਉਹ ਆ ਗਿਆ ਸਾਡਾ ਬੇਲੀ ਦੂਜਾ, ਫਿਰ ਇਹਨਾਂ ਨੂੰ ਲੈ ਕੇ ਚੱਲਾਂਗੇ। ਆ ਵੇਖੋ, ਹੁਣ ਇਹਨੇ ਜਾਣਾ ਨਹੀਂ ਕਿਤੇ ਜਦੋਂ ਤੱਕ ਮੈਂ ਨਾ ਗਿਆ ਨਾ। ਇੱਥੇ ਬੈਠਾ ਹੀ ਰਹਿਣਾ ਇਹਨਾਂ ਨੇ। ਇਹਨਾਂ ਨੇ ਨਹੀਂ ਹਿੱਲਣਾ ਹੁਣ ਇੱਥੋਂ।
ਤੇ ਬੰਦਾ ਆ ਗਿਆ ਸਾਡਾ, ਫਿਰ ਚੱਲੀਏ ਆਪਾਂ ਉੱਧਰ। ਅਜੇ ਤਾਂ ਸੂਰਜ ਵੀ ਨਹੀਂ ਨਿਕਲਿਆ। ਟਾਈਮ ਹੋਇਆ ਜੇ ਪੰਜ ਪੈਂਤੀ ਦਾ, ਇੰਨਾ ਕੀ ਹੋਣਾ ਪੰਜ ਪੈਂਤੀ ਦਾ। ਆ ਪੰਜ ਅਠੱਤੀ ਹੋ ਗਿਆ। ਆ ਮਾਂ, ਆ ਦੋ ਇਹਦੇ ਬੱਚੇ ਆ, ਇੱਕ ਹੋਰ ਆ। ਬਸ ਹੋਰ ਤਾਂ ਕੁਛ ਹੈ ਨਹੀਂ ਇੱਥੇ। ਬਾਕੀ ਗੱਡੀਆਂ ਲੰਘਦੀਆਂ ਨੇ, ਕਦੇ ਇੱਧਰੋਂ ਆ ਗਈ, ਕਦੇ ਇੱਧਰੋਂ ਆ ਗਈ। ਤੇ ਬਣਾਉਂਦੇ ਹਾਂ ਫਿਰ ਕੋਈ ਹੋਰ ਵੀਡੀਓ, ਉਹਦੇ 'ਚ ਦਿਖਾਉਂਦੇ ਤੁਹਾਨੂੰ। ਬਾਏ ਕਰ ਦੋ ਉਹ ਜਵਾਕੋ, ਬਾਏ ਕਰ ਦੋ, ਬਾਏ। ਵੀਡੀਓ 'ਚ ਬਾਏ ਕਰ ਦੋ, ਹੈਲੋ ਕਰ ਦੋ, ਹੈਲੋ ਕਰ ਦੋ। ਤੂੰ ਕਰ ਦੇ। ਇਹਨਾਂ ਨੂੰ ਪਤਾ ਹੀ ਨਹੀਂ ਵਿਚਾਰਿਆਂ ਨੂੰ, ਹਨਾ।